ਸਮੁੱਚੀ ਲੀਡਰਸ਼ਿਪ, ਸਾਰਿਆਂ ਨੂੰ ਹੀ ਪਹਿਲਾਂ ਫਤਿਹ ਅਰਜ਼ ਕਰਦਾ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪ੍ਰੋਗਰਾਮ ਨਗਰ ਕੋਟ ਫਤੂਹੀ ਦੇ ਵਿੱਚ ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਸ਼੍ਰੀ ਚੌਧਰੀ ਗੁਰਨਾਮ ਚੰਦ ਜੀ, ਜਨਰਲ ਸਕੱਤਰ ਪੰਜਾਬ ਬਹੁਜਨ ਸਮਾਜ ਪਾਰਟੀ ਔਰ ਲੋਕ ਸਭਾ ਹੁਸ਼ਿਆਰਪੁਰ ਤੋਂ ਇੰਚਾਰਜ, ਔਰ ਉਹਨਾਂ ਦੇ ਨਾਲ ਸਮੁੱਚੀ ਲੀਡਰਸ਼ਿਪ। ਸਾਥੀਓ, ਅੱਜ ਦਾ ਦਿਨ ਆਖਰੀ ਦਿਨ ਸੀਗਾ ਚੋਣ ਪ੍ਰਚਾਰ ਦਾ। ਅਸੀਂ ਲਗਾਤਾਰ, ਤੁਸੀਂ ਸਾਰੇ ਹਲਕੇ ਦੀ ਅਗਵਾਈ ਕਰ ਰਹੇ ਹੋ, ਪਿੰਡ ਪਿੰਡ ਜਾ ਕੇ ਦਿਨ ਰਾਤ ਇੱਕ ਕੀਤੀ ਤੁਸੀਂ। ਹੁਣ ਠੀਕ 6 ਵਜੇ ਚੋਣ ਪ੍ਰਚਾਰ ਖਤਮ ਹੋ ਜਾਣਾ ਆ, ਪਰ ਅਸੀਂ ਬੇਫਿਕਰੇ ਹੋ ਕੇ ਘਰਾਂ ਦੇ ਵਿੱਚ ਨਹੀਂ ਬੈਠਣਾ। ਹੁਣ ਸਮਾਂ ਆ, ਅੱਗੇ ਪੂਰਾ ਪੂਰਾ ਦਿਨ ਤੁਸੀਂ ਬਾਹਰ ਲਾਉਂਦੇ ਸੀ, ਹੁਣ ਅੱਜ ਦੀ ਰਾਤ, ਕੱਲ੍ਹ ਦਾ ਦਿਨ ਔਰ ਕੱਲ੍ਹ ਦੀ ਰਾਤ ਵੀ ਅਸੀਂ ਜਾਗਣਾ ਆ, ਪਹਿਰਾ ਦੇਣਾ ਆ ਵੋਟਰਾਂ ਤੇ, ਸਪੋਰਟਰਾਂ ਤੇ। ਬਸਪਾ ਦੇ ਵਰਕਰ ਜਿੰਨੇ ਵੀ ਹੈ, ਪੁਰਜ਼ੋਰ ਮੇਰੀ ਅਪੀਲ ਹੈ ਸਾਰਿਆਂ ਨੂੰ ਕਿ ਆ ਅੱਜ ਦਾ ਔਰ ਕੱਲ੍ਹ ਦਾ ਦਿਨ ਆਪਾਂ ਪਹਿਰਾ ਦੇਣਾ ਆ ਆਪਣੇ ਵੋਟਰਾਂ ਤੇ, ਕਿਉਂਕਿ ਜੋ ਇਹ ਰਵਾਇਤੀ ਪਾਰਟੀਆਂ ਆ, ਉਹਨਾਂ ਨੇ ਕੋਈ ਕਮੀ ਨਹੀਂ ਛੱਡਣੀ। ਕਿਉਂਕਿ ਜੇਕਰ ਮੈਂ ਗੱਲ ਕਰਾਂ ਬੀਜੇਪੀ ਤੇ ਅਕਾਲੀ ਦਲ ਦੀ, ਉਹ ਤਾਂ ਕੁਝ ਦਿਨ ਪਹਿਲਾਂ ਤੋਂ ਹੀ, ਕਰੀਬ ਇੱਕ ਹਫ਼ਤੇ ਪਹਿਲਾਂ ਤੋਂ ਹੀ ਘਰ ਬੈਠ ਗਏ ਆ ਚੁੱਪ ਕਰਕੇ, ਕਿਉਂਕਿ ਉਹ ਫਾਈਟ ਦੇ ਵਿੱਚ ਵੀ ਨਹੀਂ ਸੀ। ਔਰ ਬਸਪਾ ਨੂੰ ਤਾਂ ਸਾਰੀਆਂ ਪਾਰਟੀਆਂ ਕਹਿ ਰਹੀਆਂ ਕਿ ਸਾਡਾ ਬਸਪਾ ਦੇ ਨਾਲ ਮੁਕਾਬਲਾ ਆ। ਔਰ ਝਾੜੂ ਵਾਲਾ ਜਿਹੜਾ ਦਲ ਬਦਲੂ ਹੈ, ਜਿਹੜਾ 2009 ਦੇ ਵਿੱਚ ਬੀਜੇਪੀ ਦੇ ਵਿੱਚ ਸੀ ਤੇ 12 ਦੇ ਵਿੱਚ ਕਾਂਗਰਸ ਵੱਲੋਂ ਇਲੈਕਸ਼ਨ ਲੜੀ ਹੈ, ਦੋ ਵਾਰ ਕਾਂਗਰਸ ਤੋਂ ਵਿਧਾਇਕ ਚੁਣਿਆ ਗਿਆ। ਔਰ ਅੱਜ ਜਦੋਂ ਉਹਦੇ ਆਪਣੇ ਸਿਰ ਤੇ ਪਈ, ਉਹਨੇ ਆਪਣੇ ਆਪ ਨੂੰ ਬਚਾਉਂਦੇ ਹੋਏ ਆਮ ਆਦਮੀ ਪਾਰਟੀ ਦਾ ਝਾੜੂ ਫੜ ਲਿਆ। ਲੋਕਾਂ ਦੀ ਪਰਵਾਹ ਨਹੀਂ ਕੀਤੀ ਉਹਨੇ, ਹਲਕੇ ਦੇ ਵਰਕਰਾਂ ਦੀ, ਸਪੋਰਟਰਾਂ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਉਹਨੂੰ ਦੋ ਵਾਰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ। ਪਰ ਵਰਕਰ ਪਹਿਲਾਂ ਹੀ ਨਿਰਾਸ਼ ਸੀਗੇ। ਜਿੰਨੇ ਵੀ ਹਲਕਾ ਚੱਬੇਵਾਲ ਦੇ ਵਰਕਰ ਆ ਨਾ, ਵਸਨੀਕ ਹੈ, ਸਾਰੇ ਨਿਰਾਸ਼ ਆ ਉਹਦੇ ਤੋਂ, ਕਿਉਂਕਿ ਇਹ ਹੁਣ ਸਮੇਂ ਬਿਲਕੁਲ ਸਿਰੇ ਤੋਂ ਨਕਾਰ ਦਿੱਤਾ, ਕਿਉਂਕਿ ਕਦੇ ਵੀ ਵਿਧਾਨ ਸਭਾ ਹਲਕੇ ਦੀ ਗੱਲ ਨਹੀਂ ਰੱਖੀ ਵਿਧਾਨ ਸਭਾ ਦੇ ਵਿੱਚ ਜਾ ਕੇ, ਦਲਿਤਾਂ ਦੀ, ਪਛੜਿਆਂ ਦੀ। ਔਰ ਹਲਕੇ ਦੇ ਵਿੱਚ ਪਿਛਲੇ 7-8 ਸਾਲ ਤੋਂ ਵਿਧਾਇਕ ਰਹੇ ਆ, ਔਰ ਕੋਈ ਵੀ ਵਧੀਆ ਕੋਈ ਇੰਡਸਟਰੀ ਜਾਂ ਬੇਰੋਜ਼ਗਾਰੀ ਖਤਮ ਦੀ ਇਹਨੇ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ।
ਔਰ ਇਸ ਵਾਰ ਤਾਂ ਝਾੜੂ ਚੱਕ ਲਿਆ ਆਪਣੇ ਨਿੱਜੀ ਸਵਾਰਥਾਂ ਨੂੰ ਦੇਖਦੇ ਹੋਏ। ਇਹ ਹੁਣ ਫੈਸਲਾ ਤੁਸੀਂ ਕਰਨਾ ਆ, ਫੈਸਲਾ ਤੁਸੀਂ ਕਰਨਾ ਆ, ਕਿਉਂਕਿ ਅੱਜ ਚੋਣ ਪ੍ਰਚਾਰ ਹੋ ਚੁੱਕਾ, ਬੰਦ ਹੋ ਗਿਆ, ਠੀਕ 6 ਵਜੇ ਖਤਮ ਹੋ ਜਾਣਾ। ਪਰ ਉਹਨਾਂ ਨੇ ਹੁਣ ਦੂਸਰੇ ਹਥਕੰਡੇ ਅਪਣਾਉਣੇ ਆ। ਪਹਿਰਾ ਦੇਣ ਨੂੰ ਮੈਂ ਤਾਂ ਹੀ ਕਹਿ ਰਿਹਾ ਆ, ਦੂਸਰੇ ਹਥਕੰਡੇ ਅਪਣਾਉਣੇ ਆ, ਉੱਤੇ ਆਪਾਂ ਸੁਚੇਤ ਰਹਿਣਾ ਆ। ਤੇ ਮੇਰੇ ਵੋਟਰਾਂ ਸਪੋਰਟਰਾਂ ਨੂੰ ਵੀ ਮੈਂ ਬੇਨਤੀ ਕਰਦਾ ਆ, ਨਗਰ ਕੋਟ ਫਤੂਹੀ ਦੇ ਵਸਨੀਕਾਂ ਨੂੰ, ਕਿ ਇਸ ਵਾਰ ਇਹਨਾਂ ਰਵਾਇਤੀ ਪਾਰਟੀਆਂ ਨੂੰ ਚੱਲਦਾ ਕਰੋ, ਕਿਉਂਕਿ ਲੋਕ ਸਭਾ ਹਲਕਾ ਤੋਂ ਹੁਸ਼ਿਆਰਪੁਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਰਣਜੀਤ ਕੁਮਾਰ ਜੀ, ਜਿਨ੍ਹਾਂ ਨੇ ਕਿ ਇੱਥੇ ਪਹੁੰਚਣਾ ਸੀ, ਆ ਹੁਣੇ ਹੀ ਕਹਿ ਲਓ ਕਿ 5:15 ਵਜੇ ਕਾਲ ਆਈ ਸੀ ਉਹਨਾਂ ਦੀ, ਉਹ ਡਿਬੇਟ ਦੇ ਵਿੱਚ ਫਸੇ ਹੋਏ ਆ ਔਰ ਮੇਰਾ ਖਿਆਲ 6 ਵਜੇ ਡਿਬੇਟ ਖਤਮ ਹੋਣੀ ਹੈ। ਤੁਸੀਂ ਖੁਦ ਸਮਝਦਾਰ ਹੋ ਸਾਰੇ ਕਿ ਡਿਬੇਟ ਦੇ ਵਿੱਚੋਂ ਉੱਠ ਕੇ ਆਉਂਦੇ ਆ, ਮੀਡੀਆ ਨੇ ਪਤਾ ਨਹੀਂ ਕਿਸ ਹਿਸਾਬ ਨਾਲ ਤੋੜ ਮਰੋੜ ਕੇ ਗੱਲ ਕਰਕੇ ਪੇਸ਼ ਕਰਨੀ ਹੈ ਸਾਰਿਆਂ ਦੇ ਸਾਹਮਣੇ। ਇਸ ਕਰਕੇ ਉਹਨਾਂ ਨੂੰ ਅਸੀਂ ਕਿਹਾ ਕਿ ਸਾਡੇ ਸਤਿਕਾਰਯੋਗ ਸੀਨੀਅਰ ਆਗੂ ਬੈਠੇ ਨੇ, ਜਨਰਲ ਸਕੱਤਰ ਪੰਜਾਬ ਗੁਰਨਾਮ ਚੌਧਰੀ ਜੀ, ਉਹਨਾਂ ਨੇ ਕਿਹਾ ਕਿ ਤੁਸੀਂ ਮਾਨਾ ਜੀ ਹੁਣ ਨਾਲ ਚੌਧਰੀ ਸਾਹਿਬ ਦੇ ਹੋ ਕੇ ਅੱਜ ਦਾ ਇਹ ਪ੍ਰੋਗਰਾਮ ਸਫਲ ਕਰੋ। ਔਰ ਮੈਂ ਧੰਨਵਾਦ ਕਰਦਾ ਸਾਰੇ ਹੀ ਨੌਜਵਾਨਾਂ ਦਾ, ਵਿੱਕੀ ਬੰਗਾ ਜੀ ਦਾ, ਬਲਵੰਤ ਨੀਤਪੁਰ ਜੀ ਦਾ, ਰੂਪਾ ਬੰਗਾ ਜੀ, ਰਜੇਸ਼ ਪੁੰਨੋ ਜੀ, ਰਵੀ ਬੰਬੇਲੀ ਜੀ, ਸੋਨੂ ਬਸਦੌਲਤ ਖਾਨ, ਮਾਸਟਰ ਜੈ ਰਾਮ ਜੀ, ਹਰਮੇਸ਼ ਫਗਲਾਣਾ ਜੀ, ਸਤਪਾਲ ਬਾਲਾ ਜੀ ਔਰ ਜਸਵਿੰਦਰ ਸਿੰਘ ਤਾਜੋਵਾਲ ਜੀ, ਬਾਬੂ ਰੋਸ਼ਨ ਲਾਲ ਜੀ, ਸੂਬੇਦਾਰ ਹਰਭਜਨ ਸਿੰਘ ਜੀ, ਤੁਸੀਂ ਸਾਰੇ ਹੀ ਅੱਜ ਦੇ ਲੀਡਰ ਹੋ, ਤੁਸੀਂ ਸਾਰੇ ਅੱਜ ਅਗਵਾਈ ਕਰ ਰਹੇ ਸੀ ਐਡੇ ਵੱਡੇ ਇਕੱਠ ਦੀ, ਕਿਉਂਕਿ ਸਵੇਰੇ ਜਦੋਂ ਕਾਫਲਾ ਸ਼ੁਰੂ ਹੋਇਆ, ਮੇਰਾ ਖਿਆਲ 350-400 ਮੋਟਰਸਾਈਕਲ ਹੋਣਾ ਹੈ ਔਰ ਕੈਂਡੀਡੇਟ ਸਾਹਿਬ ਵੀ ਨਾਲ ਸੀ ਔਰ ਪਿੰਡਾਂ ਦੇ ਵਿੱਚੋਂ, ਪੂਰੇ ਹਲਕੇ ਚੱਬੇਵਾਲ ਦੇ ਵਿੱਚੋਂ ਸਾਰੇ ਹੀ ਨਗਰ ਤੋਂ ਬਹੁਤ ਸਤਿਕਾਰ ਮਿਲਿਆ ਐਡਵੋਕੇਟ ਸਾਹਿਬ ਨੂੰ ਔਰ ਵਿੱਚ ਹੀ ਉਹਨਾਂ ਨੂੰ ਜਾਣਾ ਪੈ ਗਿਆ, ਇੱਥੇ ਪਹੁੰਚਣਾ ਸੀ ਪਰ ਡਿਬੇਟ ਕਰਕੇ ਨਹੀਂ ਪਹੁੰਚ ਸਕੇ, ਉਸ ਦੇ ਲਈ ਖਿਮਾ ਚਾਹੁੰਦੇ ਹਾਂ। ਸਾਥੀਓ, ਅੱਜ ਸਾਨੂੰ ਜਾਗਣ ਦੀ ਲੋੜ ਹੈ, ਕੱਲ੍ਹ ਦੀ ਰਾਤ ਵੀ ਜਾਗਣ ਦੀ ਲੋੜ ਹੈ। ਹੁਣ ਜਿਹੜੀਆਂ ਪਾਰਟੀਆਂ ਸਿਰੇ ਤੋਂ ਨਕਾਰ ਦਿੱਤੀਆਂ ਪੰਜਾਬੀਆਂ ਨੇ, ਹੁਣ ਉਹਨਾਂ ਨੇ ਦੂਸਰੇ ਹਥਕੰਡੇ ਅਪਣਾਉਣੇ ਆ ਔਰ ਉਹਨਾਂ ਨੂੰ ਰੋਕਣਾ ਆ ਅਸੀਂ। ਕਿਤੇ ਵੀ ਲੋੜ ਪੈਂਦੀ ਹੈ, ਕਿਤੇ ਵੀ ਦਾਰੂ ਦੀਆਂ ਪੇਟੀਆਂ ਆਉਂਦੀਆਂ, ਗੱਡੀਆਂ ਆਉਂਦੀਆਂ, ਤੁਸੀਂ ਸੁਚੇਤ ਰਹਿਣਾ ਆ। ਚੋਣ ਕਮਿਸ਼ਨ ਦੇ ਧਿਆਨ 'ਚ ਲੈ ਕੇ ਆਉਣੀਆਂ ਉਹ ਗੱਲਾਂ, ਉਹਨਾਂ ਨੂੰ ਸ਼ਰੇਆਮ ਫੜੋ। ਜਿੱਥੇ ਲੋੜ ਪੈਂਦੀ ਹੈ ਚੋਣ ਕਮਿਸ਼ਨ ਨੂੰ ਸਿੱਧਾ ਵੀ ਕਾਲ ਕਰ ਸਕਦੇ ਆ। ਇਹਨਾਂ ਲੋਕਾਂ ਨੂੰ ਨੰਗੇ ਕਰਨਾ, ਕਿਉਂਕਿ ਪੰਜਾਬ ਵਿੱਚ ਇਸ ਵਾਰ ਪੰਜਾਬੀਆਂ ਨੇ ਆਪਣਾ ਮਨ ਬਣਾ ਲਿਆ ਆ। ਇਹਨਾਂ ਰਵਾਇਤੀ ਪਾਰਟੀਆਂ ਨੂੰ, ਝਾੜੂ ਵਾਲਿਆਂ ਨੂੰ, ਬੀਜੇਪੀ ਨੂੰ, ਅਕਾਲੀ ਦਲ ਨੂੰ ਔਰ ਕਾਂਗਰਸ ਨੂੰ।
ਕਾਂਗਰਸ ਤਾਂ ਬਿਲਕੁਲ ਖਤਮ ਹੋ ਗਈ ਹੈ, ਜਿਹੜੀ ਘਰ ਘਰ ਨੌਕਰੀ ਦੇਣ ਦੀ ਗੱਲ ਕਰਦੀ ਸੀ। ਉਹ ਜਿਹੜੇ ਕਿਸੇ ਵੇਲੇ ਗੁਟਕਾ ਸਾਹਿਬ, ਸਾਡੀ ਪਵਿੱਤਰ ਬਾਣੀ ਹੱਥਾਂ ਵਿੱਚ ਫੜ ਕੇ ਸੌਹਾਂ ਖਾਂਦੇ ਸੀ ਪੰਜਾਬ ਨੂੰ ਬਚਾਉਣ ਤੋਂ ਤੇ ਨਸ਼ਾ ਖਤਮ ਕਰ ਦੋ, ਨਸ਼ਾ ਅੱਜ ਵੀ ਖਤਮ ਨਹੀਂ ਹੋਇਆ। ਔਰ ਜਿਹੜੀ ਆਮ ਆਦਮੀ ਪਾਰਟੀ ਲੋਕਾਂ ਦੇ ਵਿੱਚ ਆਈ ਸੀ ਕਿ ਅਸੀਂ ਬਦਲਾਅ ਲਿਆਉਣਾ ਆ ਔਰ ਅਸੀਂ ਭ੍ਰਿਸ਼ਟਾਚਾਰ ਖਤਮ ਕਰਨਾ ਆ, ਉਸ ਆਮ ਆਦਮੀ ਪਾਰਟੀ ਨੇ, ਉਹਨਾਂ ਦੇ 56 ਐਮਐਲਏ ਉਹ ਨੇ ਜਿਹੜੇ ਦੂਜੀਆਂ ਪਾਰਟੀਆਂ ਤੋਂ ਭ੍ਰਿਸ਼ਟ ਲੀਡਰ ਦੂਜੀਆਂ ਪਾਰਟੀਆਂ ਨੇ ਨਕਾਰੇ ਆ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਜਗ੍ਹਾ ਦਿੱਤੀ ਹੈ। ਉਹ ਨੇ 56 ਐਮਐਲਏ, ਇਹਨਾਂ ਨੇ ਕੀ ਭ੍ਰਿਸ਼ਟਾਚਾਰ ਖਤਮ ਕਰਨਾ? ਫੈਸਲਾ ਤੁਸੀਂ ਕਰਨਾ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਰਣਜੀਤ ਕੁਮਾਰ ਜੀ, ਇੱਕ ਗੱਲ ਮੈਂ ਜ਼ਰੂਰ ਕਵਾਂਗਾ, ਕਿਉਂਕਿ ਇਹ ਰਵਾਇਤੀ ਪਾਰਟੀਆਂ ਜਿਨ੍ਹਾਂ ਨੂੰ ਇਹ ਗੱਲ ਨਹੀਂ ਪਤਾ ਕਿ ਗਰੀਬੀ ਕੀ ਹੁੰਦੀ ਹੈ। ਗਰੀਬੀ ਉਸ ਲੀਡਰ ਨੂੰ ਪਤਾ ਆ ਜਿਹਨੇ ਗਰੀਬੀ ਆਪਣੇ ਤਨ ਤੇ ਹੰਢਾਈ ਹੋਵੇ। ਜੇ ਮੈਂ ਬਾਦਲਾਂ ਦੀ ਗੱਲ ਕਰਾਂ, ਬਾਦਲ ਪਰਿਵਾਰ ਦੀ 35,000 ਕਰੋੜ ਦੀ ਪ੍ਰਾਪਰਟੀ ਹੈ ਅੱਜ ਦੀ ਡੇਟ 'ਚ। ਕੈਪਟਨ ਹੁਣੀ ਪਟਿਆਲੇ ਦੇ ਰਾਜੇ ਕਹੇ ਜਾਂਦੇ ਆ ਔਰ ਕਾਂਗਰਸ ਦੇ ਲੀਡਰ ਲਾ ਲਓ, ਕਰੋੜਾਪਤੀ ਹੈ। ਆ ਡਾਕਟਰ ਰਾਜਕੁਮਾਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਜਿਹਨੂੰ ਰੋਜ਼ ਦੀ 7-8 ਲੱਖ ਦੀ ਇਨਕਮ ਹੈ। ਇਹਨਾਂ ਲੋਕਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ? ਔਰ ਸਾਨੂੰ ਛੋਟੇ ਮੋਟੇ ਲਾਲਚ ਦੇ ਕੇ ਇਹ ਸਾਨੂੰ ਵਰਗਲਾ ਲੈਂਦੇ ਨੇ ਤੇ ਸਾਡੀਆਂ ਵੋਟਾਂ ਹੜੱਪ ਲੈਂਦੇ ਨੇ। ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ ਆ, ਇਹਨਾਂ ਦੇ ਨਾਲ ਵੀ ਲਾਰਾ ਲਾਇਆ ਸੀ ਕਿ ਤੁਹਾਨੂੰ 1000 ਰੁਪਏ ਮਹੀਨਾ ਦਿੱਤਾ ਜਾਊਗਾ। ਕਿਸੇ ਵੀ ਬੀਬੀ ਦੇ ਖਾਤੇ ਦੇ ਵਿੱਚ 1000 ਰੁਪਈਆ ਆਇਆ ਹੋਵੇ ਤਾਂ ਮੈਨੂੰ ਗਲਤ ਸਾਬਤ ਕਰ ਦੇਵੇ। ਇਹ ਲਾਰੇ ਲਾਉਂਦੇ ਆ ਇਲੈਕਸ਼ਨਾਂ ਦੇ ਵਿੱਚ ਆ ਕੇ ਤੇ ਤੁਹਾਡੇ ਤੋਂ ਵੋਟਾਂ ਝੂਠ ਬੋਲ ਕੇ ਲੈਂਦੇ ਆ। ਪਰ ਇਸ ਵਾਰ ਪੰਜਾਬੀਆਂ ਨੇ ਮਨ ਬਣਾਇਆ ਹੋਇਆ ਆ ਔਰ ਸਾਡੇ ਸਤਿਕਾਰਯੋਗ ਉਮੀਦਵਾਰ ਲੋਕ ਸਭਾ ਹੁਸ਼ਿਆਰਪੁਰ ਤੋਂ ਐਡਵੋਕੇਟ ਰਣਜੀਤ ਕੁਮਾਰ ਜੀ, ਜੋ ਕਿ ਪੜ੍ਹੇ ਲਿਖੇ ਇੱਕ ਕਹਿੰਦੇ ਕਹਾਉਂਦੇ ਵਕੀਲ ਆ। 1 ਮਿੰਟ ਦੇ ਵਿੱਚ ਮੈਂ ਗੱਲ ਆਪਣੀ ਖਤਮ ਕਰ ਦੇਣੀ ਹੈ। ਐਡਵੋਕੇਟ ਰਣਜੀਤ ਕੁਮਾਰ ਜੀ ਜੋ ਸਾਡੇ ਵਕੀਲਾਂ ਦੇ, ਮੈਂ ਵੀ ਪੇਸ਼ੇ ਤੋਂ ਵਕੀਲ ਹਾਂ, ਸਾਡੇ ਵਕੀਲਾਂ ਦੇ ਦੂਸਰੀ ਵਾਰ ਪ੍ਰਧਾਨ ਚੁਣਿਆ ਜਿਨ੍ਹਾਂ ਨੂੰ, ਇਹ ਸਾਡੇ ਬਾਰ ਐਸੋਸੀਏਸ਼ਨ ਦੇ ਮੌਜੂਦਾ ਪ੍ਰਧਾਨ ਵੀ ਨੇ, ਜਿਨ੍ਹਾਂ ਨੂੰ ਕਿ ਪੜ੍ਹੇ ਲਿਖੇ ਵਰਗ ਨੇ, ਵਕੀਲਾਂ ਨੇ ਦੂਸਰੀ ਵਾਰ ਚੁਣ ਕੇ ਆਪਣਾ ਪ੍ਰਧਾਨ ਚੁਣਿਆ ਆ। ਔਰ ਅੱਜ ਦੀ ਡੇਟ 'ਚ 250 ਦੇ ਕਰੀਬ ਵਕੀਲ ਇੱਦਾਂ ਦੇ ਨੇ ਜਿਹੜੇ ਪਿੰਡ-ਪਿੰਡ ਜਾ ਕੇ ਐਡਵੋਕੇਟ ਰਣਜੀਤ ਕੁਮਾਰ ਜੀ ਦਾ ਪ੍ਰਚਾਰ ਕਰ ਰਹੇ ਆ। ਔਰ 200-250 ਡਾਕਟਰ ਇਸ ਤਰ੍ਹਾਂ ਦੇ ਨੇ ਜਿਹੜੇ ਘਰ ਘਰ ਪਹੁੰਚ ਕੇ ਐਡਵੋਕੇਟ ਰਣਜੀਤ ਕੁਮਾਰ ਜੀ ਦੇ ਵੋਟ ਇਕਜੁੱਟ ਕਰ ਰਹੇ ਨੇ। ਹੁਣ ਲੋੜ ਹੈ ਤੁਹਾਡੇ ਸਾਥ ਦੀ।
ਤੁਹਾਡੇ ਵੋਟ ਦੀ, ਤੁਹਾਡੀ ਸਪੋਰਟ ਦੀ। ਐਡਵੋਕੇਟ ਰਣਜੀਤ ਕੁਮਾਰ ਜੀ, ਜੇਕਰ ਮੈਂ ਪਰਿਵਾਰ ਦੀ ਗੱਲ ਕਰਾਂ, ਇਹਨਾਂ ਦੇ ਪਰਿਵਾਰ ਨੇ ਇਹਨਾਂ ਨੂੰ ਬਾਣ ਵੱਟ ਵੱਟ ਕੇ ਪੜ੍ਹਾਇਆ। ਬਾਣ ਵੱਟਦੇ ਸੀ ਇਹਨਾਂ ਦਾ ਪਰਿਵਾਰ, ਇਹਨਾਂ ਦੇ ਪੇਰੈਂਟਸ ਬਾਣ ਵੱਟ ਵੱਟ ਕੇ ਇਹਨਾਂ ਦੀ ਪੜ੍ਹਾਈ ਕਰਾਈ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਮੰਨੇ ਪਰਮੰਨੇ ਵਕੀਲ ਨੇ। ਔਰ ਅਖੀਰ ਦੇ ਵਿੱਚ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਹਾਂ ਕਿ ਸਾਰੇ ਰਵਾਇਤੀ ਪਾਰਟੀਆਂ ਨੂੰ ਚੱਲਦਾ ਕਰੋ, ਖਾਸ ਤੌਰ ਤੇ ਦਲ ਬਦਲੂਆਂ ਨੂੰ। ਦਲ ਬਦਲੂਆਂ ਨੂੰ ਇਗਨੋਰ ਕਰੋ, ਜਿਹੜੇ ਹਰ ਪਾਰਟੀ ਵਿੱਚ ਜਾ ਕੇ ਇਹ ਕਹਿੰਦੇ ਨੇ ਕਿ ਮੈਂ ਹੁਣ ਆਪਣੀ ਮਾਂ ਪਾਰਟੀ 'ਚ ਆ ਗਿਆ। ਇਹ ਤਾਂ ਆਪਣੀਆਂ ਮਾਵਾਂ ਪਤਾ ਨਹੀਂ ਬਦਲ ਰਹੇ ਆ, ਹਰ ਪਾਰਟੀ ਵਿੱਚ ਜਾ ਕੇ ਕਹਿੰਦੇ ਮੇਰੀ ਮਾਂ ਪਾਰਟੀ ਹੈ। ਹੁਣ ਸੁਚੇਤ ਤੁਸੀਂ ਰਹਿਣਾ ਆ, ਇਸ ਵਾਰ ਵੱਧ ਤੋਂ ਵੱਧ ਵੋਟਾਂ ਪਾ ਕੇ ਐਡਵੋਕੇਟ ਰਣਜੀਤ ਕੁਮਾਰ ਜੀ ਨੂੰ ਇੱਥੋਂ ਜਿਤਾ ਕੇ ਭੇਜੀਏ, ਤਾਂ ਜੋ ਪਾਰਲੀਮੈਂਟ ਵਿੱਚ ਜਾ ਕੇ ਸਾਡੇ ਹੱਕ ਸੱਚ ਦੀ ਆਵਾਜ਼ ਬੁਲੰਦ ਕਰ ਸਕਣ। ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਆਪਣੇ ਨੌਜਵਾਨ ਵੀਰਾਂ ਦਾ, ਰਾਮ ਸਰੂਪ ਜੀ ਦਾ, ਹੋਰ ਵੀ ਜੇ ਕਿਸੇ ਦਾ ਨਾਮ ਰਿਹਾ, ਸਾਡੇ ਅੰਕਲ ਸੁਦਾਮਾ ਰਾਮ ਜੀ, ਕਿੱਟੀ ਭਾਈ ਨੇ ਹੁਣੇ ਸਾਡੇ ਸਤਿਕਾਰਯੋਗ ਅੰਕਲ ਸਰਦਾਰ ਅਮਰਨਾਥ ਕੋਟਰਾ ਜੀ ਨੂੰ ਬੁਲਾਇਆ ਕਿ ਸਾਡੇ ਬਜ਼ੁਰਗ ਨੇਤਾ, ਪਰ ਮੈਂ ਤਾਂ ਇਹ ਕਹੂੰਗਾ, ਚਾਹੇ ਅਮਰਨਾਥ ਜੀ ਹੋਣ, ਸਾਡੇ ਪ੍ਰਕਾਸ਼ ਸਿੰਘ ਜੀ ਬੈਠੇ ਆ, ਸਤਪਾਲ ਬੜਲਾ ਜੀ ਬੈਠੇ ਨੇ, ਰਾਮ ਸਰੂਪ ਜੀ ਬੈਠੇ ਨੇ, ਜਿਹੜੇ ਕਿ 60 ਸਾਲ ਤੋਂ ਉੱਪਰ ਨੇ, ਪਰ ਯਕੀਨ ਮੰਨਿਓ, ਸਾਡੇ ਨੌਜਵਾਨ ਸਾਥੀ ਆ 20-25 ਸਾਲ ਦੇ ਹਨਾ, ਉਹ ਇਗਨੋਰ ਕਰ ਦਿੰਦੇ ਆ ਪਾਰਟੀ ਦੀ ਮੀਟਿੰਗ ਨੂੰ, ਪਰ ਪਾਰਟੀ ਦਾ ਪ੍ਰੋਗਰਾਮ ਇਹ ਸਾਥੀ ਜ਼ਰੂਰ ਪਹੁੰਚਦੇ ਆ। ਤੁਹਾਡਾ ਸਾਰਿਆਂ ਦਾ ਧੰਨਵਾਦ, ਸਤਿਕਾਰ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।